ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲਓ ਜੀ, ਮੰਮੀ ਨੂੰ ਮਿਲੋ।
ਨਹੀਂ, ਆਪਾਂ ਬਣਾਉਣੇ ਅੱਜ ਖੋਆ। ਜਸ਼ਨ ਕਹਿ ਕੇ ਗਿਆ ਸੀ ਆ ਤਾਂ ਖੋਆ ਬਣਾ ਕੇ ਦੇ, ਉਹਨੂੰ ਤਾਂ 2 ਦਿਨ ਹੋ ਗਿਆ ਦੇ।
ਹਾਂਜੀ, ਆਪਾਂ ਮੰਮੀ ਨੇ ਪੀ ਲਈ। ਟਾਈਮ ਹੋ ਗਿਆ ਜੀ 11:30 ਦਾ।
ਤੇ ਮੈਂ ਚੱਲ ਬਣਾਈ ਦਿੰਦੀ ਆ ਮੈਂ ਕਿਹਾ ਜਵਾਕ ਨੂੰ।
ਹੋਰ ਤੇ ਆਪਾਂ ਬਣਾਉਣੇ ਆ ਜੀ ਬੋਲੀ ਦੀ ਜਿਹੜੀ ਮਠਿਆਈ ਨਹੀਂ ਬਣਦੀ ਹੁੰਦੀ, ਉਹ ਬਣਾਉਣੇ ਆ ਆਪਾਂ।
ਉਹ ਬਣਾਉਣੇ।
ਪਤਾ ਨਹੀਂ ਮੰਮੀ ਉਹਨੂੰ ਕੀ ਆਂਹਦੇ ਆ ਨਾ ਬੋਲੀ ਦੀ ਮਠਿਆਈ।
ਪਤਾ ਨਹੀਂ ਕੀ ਆ ਰਹੀ।
ਬੜੀ ਸਵਾਦ ਬਣਦੀ ਹੈ ਜੀ, ਇੰਨੀ ਟੇਸਟੀ ਬਣਦੀ, ਨਿਰਾ ਘਿਓ ਹੁੰਦਾ ਮੰਮੀ।
ਤੇ ਹੋਰ ਲੂਹਾ ਦੁੱਧ ਹੁੰਦਾ ਉਹ। ਮੈਂ ਚੱਲ ਕੱਢ ਦਿੰਦੇ ਆ ਜਵਾਕ ਨੂੰ।
ਹੋਰ ਚਲੋ ਜੀ, ਦੁੱਧ ਵਾ ਜਦੋਂ ਬਣ ਗਿਆ ਫਿਰ ਹਜੇ ਉਹ ਗਜਰੇਲਾ ਮੰਗੀ ਜਾਂਦਾ, ਫਿਰ ਉਹਨੂੰ ਗਜਰੇਲਾ ਬਣਾ ਕੇ ਦੇਵਾਂਗੇ।
ਉਹ ਫਿਰ ਪਸ਼ੂ ਇੱਕ ਦਿਨ ਰੱਖ ਲਾਂਗੇ ਸਾਰਾ।
ਸਾਰਾ ਰੱਖ ਲਾਂਗੇ, ਹੋਰ ਵਧੀਆ ਬਣ ਜੂਗਾ ਖੋਆ। ਖੋਆ ਜਾਂ ਕਾੜਾ ਵੀ ਸੰਘਣਾ ਜਿਹਾ ਦੁੱਧ ਬਣਾ ਕੇ ਕਾੜ ਕੇ ਵਧੀਆ ਵਿੱਚ ਫਿਰ ਗਾਜਰਾਂ ਪਾ ਦਾਂਗੇ, ਐਂ ਵੀ ਬਹੁਤ ਸਵਾਦ ਬਣਦਾ।
ਹਾਂ।
ਤੇ ਵੀਡੀਓ ਆਪਾਂ ਮੰਮੀ ਤੋਂ ਸਟਾਰਟ ਕਰੀਏ, ਕਿਉਂਕਿ ਮੈਂ ਹਜੇ ਨਹਾਤੀ ਨਹੀਂ ਜੀ, ਨਹਾਉਣਾ ਬਸ। ਤੇ ਮੈਂ ਚੁੰਨੀ ਚਾਨੀ ਨਹੀਂ ਲਈ ਸੀ, ਤਾਂ ਕਰਕੇ ਮੈਂ ਕਿਹਾ ਚਲੋ ਕੇਰਾਂ ਆਪਾਂ ਬੈਠੀ ਸੀ ਮੈਂ ਮੰਮੀ ਕੋਲੇ ਤੇ ਚਾਹ ਪੀਂਦੀ ਸੀ ਮੈਂ। ਮੈਂ ਕਿਹਾ ਚਾਹ ਪੀ ਕੇ ਫਿਰ ਮੈਂ ਨਹਾ ਕੇ ਆਉਣੀ ਆ। ਤੇ ਮੰਮੀ ਵੀ ਕੇਸੀ ਨਹਾਤੇ ਸੀ ਅੱਜ। ਮੰਮੀ ਨੇ ਪਰਸੋਂ ਨਹਾਉਣਾ ਸੀਗਾ ਤੇ ਪਰਸੋਂ ਮੰਮੀ ਭੋਗ ਤੇ ਵਗ ਗਏ, ਆਪਣੇ ਸਹਾਰਨਾ ਦੇ ਭੋਗ ਸੀਗਾ ਤੇ ਉਹਦੇ ਨਹਾਤਾ ਗਿਆ। ਕੱਲ੍ਹ ਫਿਰ ਆਪਾਂ ਉੱਧਰ ਵਗ ਗਏ ਸਹਿਜ ਪਾਠ ਦੇ ਭੋਗ ਤੇ, ਕੱਲ੍ਹ ਵੀ ਫਿਰ ਉਹ ਹੋ ਗਿਆ। ਅੱਜ ਹੁਣ ਮੰਮੀ ਕਹਿੰਦੀ ਨਹਾ ਕੇ ਹੀ ਬੈਠੂੰਗੀ ਤੇ ਮੰਮੀ ਨਹਾ ਲਏ ਸੀਗੇ ਉੱਧਰ ਪਸ਼ੂਆਂ ਵਾਲਾ ਕੰਮ ਧੰਦਾ ਜਿਹਾ ਨਿਬੇੜ ਕੇ ਸਾਰਾ। ਤੇ
ਕੱਲ੍ਹ ਵੀ ਬਸ ਆਈਆਂ ਤੇ ਮੁੜ ਕੇ ਲੀੜੇ ਲੀੜੇ ਧੋਣ ਲੱਗ ਗਈਆਂ, ਮੁੜ ਕੇ ਕੰਮਾਂ ਦਾ ਟਾਈਮ ਹੋ ਗਿਆ।
ਹੋਰ ਤੇ ਹਜੇ ਆਪਣੀ ਵੱਛੀ ਤੇ ਗਾਂ ਅੰਦਰ ਹੀ ਹੈ, ਕਿਉਂਕਿ ਹਵਾ ਬਹੁਤ ਜ਼ਿਆਦਾ ਚੱਲੀ ਜਾਂਦੀ ਹੈ ਅੱਜ।
ਮੈਂ ਕਿਹਾ ਅੰਦਰ ਹੀ ਬੈਠਣਾ
ਤੇ ਆਏਂ ਬੈਠੀਆਂ ਮੰਮੀ, ਗਾਂ ਸੁੱਤੀ ਪਈ ਆ, ਵੱਛੀ ਵੀ ਸੁੱਤੀ ਪਈ।
ਤਾਂ ਹੀ ਮੈਂ ਕੱਢਣਾ, ਮੈਂ ਕਿਹਾ ਠੰਡ ਵਾਲੀ ਆ, ਮੈਂ ਕਿਹਾ ਆਪਾਂ ਨਹੀਂ ਕੱਢਦੇ ਕਿ ਹਵਾ ਵੀ ਦੀ ਨਿਕਲ ਗਈ ਨਾ, ਜਾਪੇ ਵਾਲੀ ਆ।
ਹਾਂ।
ਤੇ ਵੱਛੀ ਨੂੰ ਪਾਲਾ ਚੜ ਗਿਆ, ਮੁੜ ਕੇ ਲਹਿਣਾ ਨਹੀਂ ਮੈਂ ਕਿਹਾ।
ਬੈਠੀਆਂ ਦੋਨੇ ਸੁੱਤੀਆਂ ਪਈਆਂ, ਮੈਂ ਪੋਚੇ ਵਾਲਾ ਪਾਣੀ ਡੋਲ੍ਹ ਕੇ ਆਈ ਆ।
ਥੱਲੇ ਰੇਤਾ ਸਿੱਟਤਾ, ਸੁੱਕਾ ਥਾਂ ਕਰਤਾ। ਮੈਂ ਬਦਲ ਕੇ ਪਰੇ ਬੰਨ੍ਹ ਦਿੰਦੇ ਆ ਉਹਨੂੰ। ਤੇ ਮੈਂ ਕਿਹਾ ਆਪਾਂ ਨੀ ਅੱਜ ਕੱਢਦੇ, ਜੇ ਤਾਂ ਧੁੱਪ ਕੱਢ ਲਈ ਫਿਰ ਤਾਂ ਕੱਢ ਦਿਆਂਗੇ।
ਹੂੰ ਹੂੰ
ਨਹੀਂ, ਮੈਂ ਕਿਹਾ ਅੰਦਰ ਹੀ ਬੈਠੀ ਆ ਭਾਈ।
ਤੇ ਅੱਜ ਆਪਣੀ ਜੀ ਸੋਨੀ ਬਾਂਸਲ ਆਂਟੀ ਦਾ ਫੋਨ ਆਇਆ, ਵਿਚਾਰੀ ਨੇ ਇੰਨੀਆਂ ਗੱਲਾਂ ਕਰੀਆਂ, ਸੱਚੀ ਬਹੁਤ ਵਧੀਆ ਗੱਲਾਂ ਕਰਦੇ ਆ। ਵਧੀਆ ਵੀ ਆਂਹਦੇ ਹੁੰਦੇ ਆ, ਜੇ ਕੋਈ ਕਮੀ ਪੇਸ਼ੀ ਹੁੰਦੀ ਆ ਬਲੌਗ 'ਚ ਹੈ ਨਾ ਦੱਸਦੇ ਆ, ਤੇ ਵਧੀਆ ਲੱਗਿਆ ਜੀ ਉਹਨਾਂ ਨਾਲ ਗੱਲ ਕਰਕੇ ਹੈ ਨਾ। ਤੇ ਬਹੁਤ ਬਹੁਤ ਜ਼ਿਆਦਾ ਖੁਸ਼ੀ ਮਨਾਉਂਦੇ ਆ ਆਪਣੇ ਜਦੋਂ ਜਦੋਂ ਵੀ ਕੋਈ ਪਸ਼ੂ ਡੰਗਰ ਸੂੰਦਾ ਜਾਂ ਕੋਈ ਨਵੀਂ ਚੀਜ਼ ਲੈ ਕੇ ਆਉਂਦੇ ਆ, ਤੇ ਉਹਨਾਂ ਨੇ ਫੋਨ ਕਰਨਾ ਹੀ ਕਰਨਾ, ਵਧਾਈਆਂ ਦੇਣੀਆਂ ਹੀ ਦੇਣੀਆਂ। ਤੇ ਬਹੁਤ ਵਧੀਆ ਲੱਗਦਾ ਜੀ ਜਦੋਂ ਹੈ ਨਾ ਇੰਨਾ ਜ਼ਿਆਦਾ ਪਿਆਰ ਮਿਲਦਾ ਗਾ, ਤੇ ਖਾਸ ਕਰ ਬਜ਼ੁਰਗਾਂ ਦਾ ਹੈ ਨਾ, ਭੈਣ ਭਰਾਵਾਂ ਦਾ ਬਹੁਤ ਵਧੀਆ ਲੱਗਦਾ ਜੀ। ਤੇ
ਵੱਡਾ ਬੰਦਾ ਤਾਂ ਮੱਤ ਹੀ ਦਿੰਦਾ।
ਹਾਂ ਹਾਂ।
ਜਿੱਥੋਂ ਮਾੜਾ ਮੋਟਾ ਕੋਈ ਖਰਾਬ ਲੱਗਦੀ ਹੈ ਗੱਲ, ਖਰਾਬ ਲੱਗਦੀ, ਉੱਥੇ ਦੱਸ ਦਿੰਦਾ ਭਈ ਤੂੰ ਐਂ ਨਹੀਂ ਐਂ ਕਰ।
ਹਾਂ ਵੀ ਇੱਥੋਂ ਭਾਈ ਤੁਸੀਂ ਆਏ ਨਹੀਂ ਆਏ, ਜੇ ਐਂ ਕਰ ਲੈਂਦੇ ਜ਼ਿਆਦਾ ਸੋਹਣਾ ਲੱਗਦਾ, ਤਾਂ ਵਧੀਆ ਲੱਗਦਾ ਜੀ ਜਦੋਂ ਕੋਈ ਆਏ ਹਨਾ।
ਹਾਂ।
ਆਪਦਾ ਸਮਝ ਕੇ ਅਗਲਾ ਉਹ ਕਰਦਾ ਹੁੰਦਾ ਮੰਮੀ ਕਿ ਨਹੀਂ ਨਹੀਂ ਅਗਲਾ ਹੁੰਦਾ ਆਪਾਂ ਕੀ ਲੈਣਾ ਅਗਲੇ ਨੂੰ, ਜਿਵੇਂ
ਹਾਂ ਵੀ ਚੱਲ ਬਣਾਈ ਜਾਣਗੇ, ਆਪਾਂ ਕੀ ਲੈਣਾ ਆਪਾਂ ਨੂੰ।
ਵੀ ਆਪਾਂ ਕੀ ਲੈਣਾ ਜੀ ਅਗਲੇ ਨੂੰ, ਵੀ ਜਿਵੇਂ ਲੋਟ ਲੱਗਦਾ ਅਗਲਾ ਕਰੀ ਜਾਂਦਾ ਹਨਾ, ਆਪਣੀ ਸੇ ਅਗਲੇ ਨੂੰ ਹੁੰਦਾ ਵੀ ਆਪਾਂ ਕੀ ਲੈਣਾ।
ਹਾਂ, ਅਗਲਾ ਆਪਦਾ ਬਣਾ ਕੇ ਜਾਂਦਾ।
ਹਾਂ। ਲਓ ਜੀ ਕੇਰਾਂ ਆਪਾਂ ਅੱਧਾ ਕੁ ਦੁੱਧ ਪਾ ਲਿਆ, ਅੱਧਾ ਦੁੱਧ ਫੇਰ ਪੈ ਜਾਊਗਾ ਕਿਉਂਕਿ ਆਪਣਾ ਕੜਾਹੀਆ ਹੈਗਾ ਛੋਟਾ। ਤੇ ਵਾਹਿਗੁਰੂ ਆ ਲਵਾਂਗੇ ਮੰਮੀ ਜਦੋਂ ਵੀ ਹੁਣ ਮਲੇਰਕੋਟਲੇ ਵਾਲੇ ਆਏ ਨਾ, ਰਣਬੀਰ ਆਇਆ ਸੀ ਕਹਿੰਦਾ 2000 ਦੀ ਵਧੀਆ ਆ ਜੂਗੀ।
ਉਦੋਂ ਲੈ ਲਾਂਗੇ। ਹਾਂ, ਆ ਜਾਂਦੀ 2000 ਦੀ ਤਾਂ ਵਧੀਆ।
ਹਾਂ ਲਵਾਂਗੇ, ਕਹਿੰਦਾ 2000 ਦੀ ਵਧੀਆ ਆਊਗੀ ਨਾਲੇ।
ਲੈ ਲਾਂਗੇ ਬਸ ਕੋਈ। ਸਾਰਾ ਕੁਝ ਹੋ ਜਾਊਗਾ ਹੌਲੀ ਹੌਲੀ।
ਹਾਂ ਜਦੋਂ ਕਿਤੇ ਆਏ ਨਾ ਆਪਣੇ ਇੱਧਰ, ਹੁਣ ਉਹ ਟਰਾਲੀ 'ਚ ਆਉਂਦੇ ਹੁੰਦੇ ਆ ਜੀ ਮਲੇਰਕੋਟਲੇ ਤੋਂ, ਸਾਰਾ ਸਮਾਨ ਹੁੰਦਾ ਉਹਨਾਂ ਕੋਲ ਲੋਹੇ ਦਾ ਬਣਿਆ ਸਾਰਾ, ਚੁੱਲ੍ਹੇ ਦੇ ਸਟੈਂਡ, ਸਕੰਜੇ ਵਗੈਰਾ, ਹਾਂ ਚੁਰਿਆ,
ਚੂਰਾਂ ਵੀ ਲੋਹੇ ਦੀਆਂ ਬਣੀਆਂ, ਚੁੱਲ੍ਹੇ ਵੀ ਕੁੰਡੇ ਲੱਗੇ ਆ, ਜਿੱਥੇ ਮਰਜ਼ੀ ਜਾ ਕੇ ਧਰ ਲਾ।
ਹਾਂ ਹਾਂ ਚੁਰਾਂ, ਚੁੱਲ੍ਹੇ ਤੇ ਜਿਵੇਂ ਆਹ ਬਾਹੇ ਬੂਹੇ ਹੋ ਗਏ, ਜਿਵੇਂ ਕਹੀਆਂ, ਕੁਹਾੜੀਆਂ, ਦਾਤਰ, ਖੁਰਚਣੇ, ਦਾਤੀਆਂ, ਬਾਹਲਾ ਸਮਾਨ ਹੁੰਦਾ।
ਦਾਤੀਆਂ, ਆਰੀਆਂ, ਸਾਰਾ ਸਮਾਨ ਹੁੰਦਾ ਲੋਹੇ ਦਾ।
ਜਦੋਂ ਕਿਤੇ ਆਏ ਨਾ ਹੁਣ ਆਪਾਂ ਤਾਂ ਲਵਾਂਗੇ ਜ਼ਰੂਰ, ਦੇ ਉਹ ਤਾਂ ਲੈਣੀ ਹੀ ਲੈਣੀ ਆ ਆਪਾਂ ਕੜਾਹੀ ਤਾਂ। ਚਲੋ ਜੀ ਕਿਰਾਂ ਬਣਦਾ ਹੁਣ ਬਸ ਪਾਟ ਗਿਆ ਨਾ, ਬਸ ਪਾਣੀ ਪਾਣੀ ਜੇ ਥੋੜ੍ਹਾ ਜਿਹਾ ਸੁੱਕ ਗਿਆ ਮੰਮੀ ਮੈਂ ਤਾਂ ਕਹਿੰਦੀ ਹਾਂ ਫੇਰ ਦੂਜਾ ਵਿੱਚ ਹੀ ਪਾ ਲਾ, ਜਦੋਂ ਹਾਂ ਅੱਧਾ ਘੱਟ ਗਿਆ ਜਿਹੜਾ ਰਹਿ ਗਿਆ ਦੁੱਧ ਵਿੱਚ ਪਾ ਲਾਂਗੇ, ਫਿਰ ਇਕੱਠਾ ਹੀ ਬਣ ਜੂ।
ਘਟ ਗਿਆ। ਆਹੋ, ਤੇਰਾ ਘਟ ਜਾਣ, ਅੱਧਾ ਘਟ ਜਾਣ। ਪਾਣੀ ਬਚ ਲੈਣਾ।
ਚਲੋ ਜੀ ਮੈਂ ਪੀ ਲਾਂ ਚਾਹ ਤੇ ਫਿਰ ਆਪਾਂ ਦਿਖਾਵਾਂਗੇ ਤੁਹਾਨੂੰ ਕਿਵੇਂ ਦੀ ਬਣੂਗੀ ਆਪਣੀ ਜਿਹੜੀ ਕਿ ਇਹ ਵਾਲੀ ਬੋਲੀ ਦੀ ਮਠਿਆਈ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਬਹੁਤ ਜ਼ਿਆਦਾ ਤਾਕਤ ਵਾਲੀ ਹੁੰਦੀ ਹੈ ਤੇ ਜਸ਼ਨਾ ਤਾਂ ਆਪਣਾ ਬਹੁਤ ਚਾਹ ਕੇ ਖਾਂਦਾ ਗਾ, ਮਿੱਠਾ ਖਾਣ ਦਾ ਬਹੁਤ ਸ਼ੌਕੀਨ ਆ ਮੰਮੀ ਹਨਾ।
ਤਾਂ ਆਪਣਾ ਜੈਸੇ ਹੀ ਆਪਣੇ ਸਾਰੇ ਚੋਂ ਖਾਣ ਵਾਲਾ।
ਆਈਂ ਖਾਂਦੀ ਐ ਤੜਕੇ ਮੇਰਾ ਕੰਨ ਖਾ ਗਈ, ਮੈਂ ਖੋਲਣ ਲੱਗੀ ਇੱਥੋਂ ਫੜ ਲਿਆ ਕੰਨ ਮੇਰਾ।
ਹਟ ਜਾ ਤੂੰ, ਦੰਦੀਆਂ ਨਾ ਵੱਢ। ਹਟ ਜਾ ਤੂੰ।
ਲਓ ਜੀ ਜਸ਼ਨ ਦੇ ਡੈਡੀ ਲਿਆਏ ਇਹਦੇ ਵਾਸਤੇ ਪਟਾ ਲਾਲ ਰੰਗ ਦਾ। ਓਏ ਓਏ ਧੱਕਾ ਹੀ ਬੜਾ ਤੇਰਾ ਤਾਂ। ਬਾਵਾ ਰੱਖੋ, ਬਾਹਲਾ ਨਾ ਰੱਖੋ, ਉਹ ਤਾਂ ਕਢਾ ਜਾ ਕਰੂਗੀ ਵਿੱਚ ਦੀ। ਉਹ ਹੈ ਜੀ ਕਿਹੜਾ ਇਹਦੇ ਕਿਹੜਾ ਸਿੰਗ ਦਗਾਉਣੇ ਆਪਾਂ।
ਬਹੁਤ ਹੈ ਇਹਨਾਂ ਦਾ।
ਨਹੀਂ ਬਹੁਤ ਹਜੇ ਬਾਹਲਾ ਇਹ, ਸੋਨੂੰ ਪਤਾ ਨਹੀਂ ਖਿੱਚਣ ਵੇਲੇ ਉਹਦੀ ਕਢਾ ਜਾ ਕਰੂ। ਹੋਰ ਕਰੋ ਥੋੜਾ ਜਿਹਾ, ਬਸ ਇੱਥੇ ਜੇ ਕਰ।
ਹਟ ਜਾ ਤੂੰ।
ਤੇਰੀ ਮਾਂ ਨੂੰ ਤੇਰੀ ਦੰਦੀਆਂ ਵੱਢੀ ਜਾਂਦੀ ਐ। ਖੜ ਜਾ ਇਹ ਦੀਏ, ਇਧਰ ਆ, ਇਧਰ।
ਹੈ ਇਹਦੇ ਜਿਹੜਾ ਬਦਮੀ ਬੈਲਟ ਜੀ ਹਨਾ, ਇਹਦੇ ਧਾਗਾ ਵਲੇਟਣਾ ਪਊ ਹਨਾ।
ਫੇਰ ਖਾ ਲਈ ਮੈਨੂੰ।
ਤੁਸੀਂ ਦੂਰ ਹੋ ਜਾਓ ਨਾ।
ਮੈਂ ਰੱਸਾ ਮਿਲਣਾ ਐਡਾ ਬਹੁਤ ਹੈ।
ਬਹੁਤ ਆ ਬਸ।
ਲਿਆਓ ਵੱਡੇ ਪਹਿਲਾਂ ਵੱਡੇ।
ਲਿਆਏ ਨਹੀਂ ਦਾਤੀ?
ਨਾ ਵੀ ਉੱਥੇ ਤੇ ਰਹਿਣਾ।
ਲਓ ਜੀ, ਪਾਤਾ ਲਾਲ ਲਾਲ ਪਟਾ ਇਹਦੇ ਤੇ, ਰੱਸਾ ਪਾਤਾ ਨਵਾਂ। ਚੱਕੋ, ਬਣਾਤੀ ਇਹ ਤਾਂ। ਜੁਗਣੀ, ਓ ਜੁਗਣੀ। ਲਓ ਜੀ, ਆਪਾਂ ਵੀ ਨਹਾਈਏ। ਲਓ ਜੀ, ਇੰਨਾ ਕੁ ਆਪਣਾ ਜਿਹੜਾ ਬੋਲੀ ਦਾ ਖੋਆ ਬਣ ਕੇ ਥਾਲੀ ਭਰ ਗਈ ਆ ਵਾਲੀ। ਤੇ ਆਪਾਂ ਇਹਨੂੰ ਦੇਖੇ ਨਾਲ ਕਰਦੇ ਆ ਠੰਡਾ।
ਹਾਂ,
ਠੰਡਾ ਕਰਕੇ ਮੁੜ ਕੇ ਫਰਿੱਜ 'ਚ ਰੱਖ ਦਾਂਗੇ। ਤੇ
ਹੋਰ
ਬਣ ਗਿਆ ਆਪਣਾ ਇਹ। ਤੇ ਇੰਨਾ ਕੁ ਵੀ ਦੁੱਧ ਨਿਕਲਿਆ, ਪਾਣੀ ਜਾਂ ਪਤਲਾ ਜਿਹਾ ਦੁੱਧ।
ਫਿਰ ਹੁਣ ਹਟਣੀ ਆ ਵਿਚਾਰੀ ਦਾ ਟਾਈਮ ਕਿੰਨਾ ਕੁ ਰਹਿ ਗਿਆ।
ਮੰਮੀ ਕਰੀ ਜਾਂਦੇ ਮਾਸੀ ਨਾਲ ਗੱਲ। ਤੇ ਇੱਧਰ ਆਪਾਂ ਗਾਂ ਦਾ ਧਰਤਾ ਦੁੱਧ, ਦੁੱਧ ਆਖੀ ਨੇ, ਗਾਂ ਦਾ ਧਰਤਾ ਗੁੜ ਆਪਾਂ।
ਹਾਂ, ਚਾਨੇ ਦੀਆਂ ਵੀ ਇੰਨੇ ਇੰਨੇ ਦਿੰਦੀਆਂ।
ਤੇ ਕਾੜਾ ਜਿਹਾ ਬਣਾ ਕੇ ਜਦੋਂ ਨਿੱਘਾ ਹੋ ਗਿਆ ਗਾਂ ਨੂੰ ਪਾਵਾਂਗੇ।
2-2 ਕਿਲੋ ਹਜੇ ਛੱਡੀਆਂ ਨਹੀਂ, ਚੋਈ ਜਾਂਦਾ।
ਮੈਂ ਕਿਹਾ ਅੱਗ ਮੱਚੀ ਜਾਂਦੀ, ਚਲੋ ਇੱਥੇ ਹੀ ਧਰਤਾ ਆਪਾਂ।
ਆਹ ਡਾਕਟਰਾਂ ਦਾ ਛੱਡੀ ਨਾ ਇੱਕਦਮ।
ਤੇ ਮੈਂ ਕਰਦੀ ਹਾਂ ਜੀ ਚਾਹ।
ਆਹ ਤਾਂ ਮੁੜ ਕੇ ਖਰਾਬ ਵੀ ਹੋ ਜੂਗੀ ਥਾਂ ਤੇ।
ਕੱਪੜੇ ਕੁੱਪੜੇ ਆਪਣੇ ਜੇ ਕੱਲ੍ਹ ਧੋਤੇ ਵਧੀਆ ਰਹਿ ਗਏ, ਕਿਉਂਕਿ ਅੱਜ ਬਹੁਤ ਜ਼ਿਆਦਾ ਆਠਰ ਗਏ, ਸੁੱਕ ਗਏ ਹਵਾ ਜੀ ਨਾਲ ਵਧੀਆ। ਤੇ ਇੱਥੋਂ ਆਪਾਂ ਸਾਰਾ ਕਲੀਨ ਕਲੂਨ ਕਰਕੇ ਕੱਪੜੇ ਆਪਣੇ, ਸੱਸ ਨੂੰ ਨਹਾ ਲਈਆਂ, ਡੈਡੀ ਨਹਾ ਗਏ, ਉਹ ਤਿੰਨ ਸੂਟ ਹੋਰ ਹੋ ਗਏ ਫੇਰ। ਤੇ ਹੁਣ ਆਪਾਂ 2 ਵਾਲੀ ਚਾਹ ਕਰਦੇ ਹਾਂ, 2 ਵੱਜ ਗਏ। ਤੇ ਬਸ ਜੀ ਹਵਾ ਚੱਲੀ ਜਾਂਦੀ ਹੈ, ਸੇਕ ਮੂਹਰੇ ਬੈਠੇ ਸੀ ਕਿਵੇਂ ਲਾਲ ਹੋ ਗਿਆ ਮੂੰਹ। ਤੇ ਦੇਖ ਕੇ ਅੱਗੇ ਆਪਣੀ ਮਿੱਟੀ ਚੁੰਗੀ ਤਾਂ ਨਹੀਂ ਜਾਂਦੀ ਕਿਤੇ ਜ਼ਿਆਦੇ ਵੀ, ਫਿਰ ਦੁੱਧ ਖਰਾਬ ਕਰਦਾ ਜੀ, ਮੋਗ ਵਗੈਰਾ ਲੱਗ ਜੂਗੀ। ਉਧਰੋਂ ਠੰਡ ਹੈਗੀ। ਮੁੜ ਕੇ ਬੈਠੀਆਂ ਦੋਨੇ ਮਾਵਾਂ ਧੀਆਂ ਬੈਠੀਆਂ ਨਾ ਮੌਜਾਂ ਨਾਲ, ਲਾਲ ਲਾਲ ਪਟਾ ਪਾ ਕੇ ਬਈ ਟੌਰ ਨਾਲ ਬੈਠੀ। ਡੈਡੀ ਨੇ ਪਰਸੋਂ ਪਰਾਲੀ ਸੁੱਟਤੀ ਤੇ ਨਿੱਘੀ ਨਿੱਘੀ ਪਰਾਲੀ ਆ, ਉੱਤੇ ਬੈਠੀ ਰਹਿੰਦੀ ਮੌਜਾਂ ਨਾਲ ਇਕੱਠੀ ਹੋ ਕੇ। ਤੇ ਰਾਤ ਨੂੰ ਬੋਰੀ ਜੀ ਬੰਨ੍ਹ ਦਿੰਦੇ ਆ। ਜੁਗਣੀ, ਓਏ ਜੁਗਣੀ। ਲਓ ਜੀ, ਤੇ ਆਪਾਂ ਚਾਹ ਕਰ ਲਈਏ ਹੁਣ ਦਵਾ ਦਵ, ਫਿਰ ਸ਼ਾਮ ਉਹੀ ਦਾਲ ਸਬਜ਼ੀ ਦਾ ਟਾਈਮ ਹੋ ਜਾਊਗਾ ਫਿਰ ਡੇਲੀ ਵਾਲਾ। ਉਧਰੋਂ ਆਪਣੇ ਬੈਠੇ ਆ ਬਾਹਰ ਪਸ਼ੂ ਮੌਜਾਂ ਦੇ ਨਾਲ, ਮੌਜਾਂ ਦੇ ਨਾਲ। ਇੱਕ ਖੜੀ ਹੈ ਭੈਣ ਜੀ। ਲਾਡੀ, ਕੀ ਹੋ ਗਿਆ? ਬਹਿ ਜਾ। ਲਓ ਜੀ, ਜਸ਼ਨ ਦੇ ਡੈਡੀ ਗਏ ਆ ਹਰਾ ਚਾਰਾ ਲੈਣ, ਆਪਾਂ ਉਹਨਾਂ ਦੇ ਆਉਂਦਿਆਂ ਨੂੰ ਕਰ ਲਈਏ ਚਾਹ।
ਤੇ ਬੇਰ ਆਪਣੇ ਜੀ ਹੁਣ ਤਾਂ ਬਹੁਤ ਜ਼ਿਆਦਾ, ਇੱਧਰਲੇ ਪਾਸੇ ਤਾਂ ਹਜੇ ਵੀ ਉਹ ਆ ਕਿ ਛੋਟੇ ਆ, ਪਤਲੇ ਜਿਹੇ ਬੇਰ ਆ, ਪਰਲੀ ਸਾਈਡ ਜਿਹੜੇ ਕਿ ਬਹੁਤ ਜ਼ਿਆਦਾ ਮੋਟੇ ਬੇਰ ਹੋ ਰਹੇ। ਤੋਤਿਆਂ ਦੀ ਫੁੱਲ ਨਿਗਾਹ ਰੱਖਣੀ ਪੈਂਦੀ ਹੈ। ਅੱਜ ਪਤਾ ਨਹੀਂ ਕਿਵੇਂ ਨਹੀਂ ਆਏ, ਪਤਾ ਨਹੀਂ ਭਾਈ ਮੌਸਮ ਦਾ ਚੇਂਜ ਆ ਤਾਂ ਨਹੀਂ ਆਏ। ਇੱਧਰਲੇ ਪਾਸੇ ਤਾਂ ਪੀਲੇ ਪੀਲੇ ਜਿਹੇ ਹੋਣ ਵੀ ਲੱਗ ਗਿਆ, ਦੇਖੋ ਵੱਡੇ ਵੀ ਆ ਇੱਧਰ ਤੇ ਉੱਧਰਲੇ ਪਾਸੇ ਛੋਟੇ ਆ ਬੇਰ। ਚਲੋ ਕਹਿੰਦੇ ਹੁੰਦੇ ਆ ਜਦੋਂ ਬੇਰ ਲੱਗਦੇ ਆ ਨਾ ਬੇਰੀਆਂ ਤੇ ਜ਼ਿਆਦੇ, ਬਹੁਤ ਜ਼ਿਆਦਾ ਬੇਰ ਲੱਗਦੇ ਆ ਜਦੋਂ ਬੇਰੀਆਂ ਤੇ, ਉਦੋਂ ਕਣਕ ਕਹਿੰਦੇ ਬਹੁਤ ਸੋਹਣੀ ਹੁੰਦੀ ਆ ਤੇ ਫੁੱਲ ਝਾੜ ਹੁੰਦਾ ਉਦੋਂ ਕਣਕ ਦਾ, ਜਦੋਂ ਬੇਰ ਲੱਗਦੇ ਹੁੰਦੇ ਆ ਬੇਰੀਆਂ ਤੇ ਪੂਰੇ। ਤੇ ਚਲੋ ਜੀ ਆਪਾਂ ਚਾਹ ਕਰੀਏ ਤੇ ਫਿਰ ਆਪਾਂ ਬਸ ਦਾਲ ਸਬਜ਼ੀ ਦੇਖਦੇ ਆ ਕਾਹਦੀ ਬਣੂਗੀ। ਜਸ਼ਨ ਦੇ ਡੈਡੀ ਆਉਣਗੇ, ਪੁੱਛਾਂਗੇ ਵੀ ਭਾਈ ਲੈ ਕੇ ਆਉਂਗੇ ਕਿ ਕੋਈ ਘਰੋਂ ਹੀ ਡੰਗ ਲਾਈਏ। ਚਲੋ ਜੀ ਚਾਹ ਕਰ ਲਈਏ ਆਪਾਂ। ਲਓ ਜੀ ਆਪਾਂ ਕਰਦੇ ਹਾਂ ਛੋਲੀਆ, ਡੈਡੀ ਲੈ ਕੇ ਆਏ ਛੋਲੀਆ, ਦੋ ਵਾਲੀ ਚਾਹ ਕਰ ਲਈ। ਤੇ ਖਾ ਕੇ ਦੱਸਿਓ ਕਿਵੇਂ ਦਾ ਬਣਿਆ। ਕੀ ਕੀ ਬਣਾਇਆ ਆਪਾਂ?
ਹਾਂ,
ਹੂੰ,
ਠੀਕ ਹੈ।
ਇੰਨੇ ਟਾਈਮ 'ਚ ਪਤਾ ਲੱਗਿਆ।
ਨਹੀਂ ਯਾਰ, ਥੱਲੇ ਆਊਗਾ, ਸੰਗ ਚ ਜਾਊਗਾ। ਹੂੰ।
ਲਓ ਜੀ ਆਪਾਂ ਕੱਢ ਲਈਏ ਛੋਲੀਆਂ, ਨਾਲੇ ਪੀ ਲਈਏ ਚਾਹ। ਮੰਮੀ ਕਹਿੰਦੀ ਹਜੇ ਮੈਂ ਖਾਂਦੀ ਨਹੀਂ, ਠਹਿਰ ਕੇ ਖਾਊਂਗੀ। ਤੇ ਮੈਂ ਤਾਂ ਪਾ ਲਿਆ ਆਪਦਾ ਬਾਟੀ ਦੇ ਵਿੱਚ ਤੇ ਖਾ ਕੇ ਦੇਖਦੇ ਹਾਂ। ਡੈਡੀ ਨੂੰ ਮੈਂ ਫੜਾਇਆ ਹੀ ਚਾਹ ਫੜਾਇਆ ਹੀ, ਨਾਲੇ ਆਪਾਂ ਪੀ ਲਈਏ ਚਾਹ ਪਾਣੀ। ਬੰਦ ਕਰ ਲਓ ਬਾਜ, ਤੁਹਾਨੂੰ ਰੋਜ਼ ਆਖਣਾ ਪੈਂਦਾ ਵੀ ਕਾਪੀਰਾਈਟ ਆਜੂ, ਕਾਪੀਰਾਈਟ ਆਜੂ। ਲਓ ਜੀ ਸੁਣਦੇ ਹੀ ਨਹੀਂ ਗੱਲ, ਫੇਰ ਲਾ ਲਿਆ ਦੇਖੀ। ਮੋਬਾਇਲ ਨਾ ਰਹਿ ਜੇ, ਜਵਾਕਾਂ ਨੂੰ ਕੀ ਸਿੱਖਿਆ ਦੇਵਾਂਗੇ ਜਦੋਂ ਆਪ ਹੀ ਨਹੀਂ ਹਟਦੇ।
ਆ ਹੁਣ ਦੇਖਿਆ ਤੜਕੇ ਦਾ।
ਠੀਕ ਹੈ, ਲਓ ਜੀ ਕੱਢੀਏ ਆਪਾਂ ਛੋਲੀਆਂ
ਮੈਂ ਤਾਂ ਦੇਖਦਾ ਨਹੀਂ ਹੁੰਦਾ, ਮੇਰਾ ਨੈਟ ਤਾਂ ਉਹ ਨਹੀਂ ਜਾਂਦਾ।
ਤੇ ਆਪਾਂ ਫਿਰ ਇਹ ਜਸ਼ਨ ਦੇ ਡੈਡੀ ਤੇ ਮੰਮੀ ਹੋ ਜਾਣਗੇ ਉੱਧਰ ਨੀਰੇ ਚਾਰੇ ਕਰਨੀ, ਆਪਾਂ ਧਰ ਲਾਂਗੇ ਦਾਲ ਸਬਜ਼ੀ। ਤੇ ਠੰਡ ਹੋਈ ਪਈ ਹੈ, ਟਾਈਮ ਨਾਲ ਕਰੀਏ। ਬਸ ਇੱਕ ਝੋਟੀ ਲੇਟ ਕਰਾਉਂਦੀ ਅੱਜ ਤਾਂ ਮੰਮੀ। ਉਹ ਬਾਹਲਾ ਨਾ ਉਹ ਕਰਿਓ, ਅੰਦਰ ਬੰਨ੍ਹ ਕੇ ਟਾਈਮ ਨਾਲ ਨੀਰਾ ਪਾ ਦਿਓ, ਮਿਲੂਗੀ ਤਾਂ ਅੰਦਰ ਹੀ ਇਹ। ਹੋਰ ਦੂਜੇ ਪਸ਼ੂਆਂ ਨੂੰ ਕੋ ਪਾਲੇ ਮਾਰਿਆ ਐਵੇਂ
ਕਰਾਂਗੇ।
ਸਾਰੇ ਚ ਉਹਦੇ ਚੱਕਰ ਦੇ ਵਿੱਚ ਸਾਰੇ ਪਸ਼ੂ ਝਾਕੀ ਜਾਂਦੇ ਆ ਵਿਚਾਰੇ। ਚਲੋ ਜੀ ਆਪਾਂ ਕੱਢੀਏ ਦਾਣੇ। ਲਓ ਜੀ ਸਬਜ਼ੀ ਭਾਜੀ ਆਪਾਂ ਚੀਰੇ, ਆਲੂ ਚੀਰੇ, ਲਸਣ ਗੰਢਾ ਛਿੱਲੇ ਤੇ ਮੈਂ ਨਾ ਉਹ ਲੈ ਕੇ ਆਉਣੀ ਸੀ ਧਨੀਆ। ਤੇ ਜਸ਼ਨ ਦੇ ਡੈਡੀ ਤੂੜੀ ਪਾਈ ਜਾਂਦੇ ਆ, ਮੰਮੀ ਖਲ ਮਿਕਸ ਕਰੀ ਜਾਂਦੇ ਆ, ਬਸ ਨੂੰ ਲਾ ਦੇਣਗੇ। ਸਾਰਾ ਕੁਝ ਕਰ ਲਿਆ, ਮਿਕਸ ਹੀ ਹੈ ਖਲ ਮਿਕਸ
ਅੱਜ ਘੋਟਾਂਗੇ।
ਸਾਗ ਘੋਟਾ।
ਠੰਡੀ ਹੁੰਦੀ ਹੈ ਜੀ ਖਾਲ, ਠੰਡੀ ਲੱਗਦੀ ਹੈ।
ਪਤਾ ਉਹਦੇ ਰਸਮ
ਹਾਂ, ਰੱਸਾ ਪਾਤਾ ਦੇਖ ਕੇ ਬੈਠੀ ਹੋਊਗੀ ਉਹ ਤਾਂ ਅੱਬ ਦੀ।
ਡੱਲੀਆਂ ਵੀ ਪਾ ਦੀਆਂ ਉਹਦੇ ਤਾਂ।
ਹੋਵੇ
ਹੈ।
ਦੀਦੀ ਨਹੀਂ ਹੋਣੀ, ਲਾਈਟ ਲਾ ਲਾ।
ਜਿਹੜੀ ਹੈ।
ਬੈਠੀ ਹੈ ਮੈਂ ਭੈਣ ਜੀ। ਨਹੀਂ ਲੈ, ਉਹਦੀ ਫੋਨ ਦੀ ਆ ਸੀ। ਮੈਂ ਆਹ ਤਾਂ ਵਧੀਆ ਚੱਲੀ ਜਾਂਦੀ ਉਹ ਠਾਤੀ ਆ ਜਾ ਬਸ।
ਕੀ ਲਾਈਆਂ ਹੋਰ?
ਬੀਬੀ ਆਇਆ ਦੀ ਕਹਿੰਦੀ ਤੁਹਾਨੂੰ ਲਾਈਟ ਨਹੀਂ ਦੀਦੀ ਆਦੀ ਚੱਲੀ ਜਾਂਦੀ ਹੈ। ਮੈਂ ਕਿਹਾ ਆਹ ਤਾਂ ਦੀਂਦੀ ਆ, ਫੋਨ ਦੀ ਲਾਈਟ ਆ ਸੀ। ਮੈਂ ਕਿਹਾ ਕਿਵੇਂ ਲੱਗਿਆ ਜਸ਼ਨ ਖੋਆ?
ਸਵਾਦ ਸੀ, ਮਿੱਠਾ ਘੱਟ ਸੀ ਥੋੜਾ।
ਮਿੱਠਾ ਪਾਪਾ ਨੀ ਪੁੱਤ ਖਾਂਦਾ ਫਿਰ ਬਾਹਲਾ, ਪਾਪਾ ਆਖ ਦਿੰਦਾ ਤੁਸੀਂ ਬਾਹਲਾ ਮਿੱਠਾ ਪਾ ਦਿੰਦੇ ਹੋ। ਹਿਸਾਬ ਜਮਾ ਸੈੱਟ ਹੈ ਮਿੱਠਾ, ਤੂੰ ਥੋੜਾ ਜਿਹਾ ਜ਼ਿਆਦਾ ਖਾਣਾ, ਜ਼ਿਆਦਾ ਮਿੱਠਾ ਨਹੀਂ ਖਾਂਦੇ ਹੁੰਦੇ। ਲਓ ਜੀ, ਬੇਰ ਚੈੱਕ ਕਰੋ ਆਪਣੇ ਵਿੱਚ ਵਿੱਚ ਤਾਂ ਬਹੁਤ ਜ਼ਿਆਦਾ ਮੋਟੇ ਹੋ ਗਏ ਆ, ਚੈੱਕ ਕਰੋ।
ਪੱਕ ਗਿਆ ਹੁਣ?
ਨਹੀਂ ਪੁੱਤ, ਹਜੇ ਕੱਚੇ ਨੇ। ਜਦੋਂ ਧੁੱਪਾਂ ਲੱਗਣ ਲੱਗ ਗਈਆਂ ਨਾ, ਫਿਰ ਵਿੱਚ ਤਾਂ ਵਧੀਆ ਆਏ ਆਏ ਤਾਂ ਪੱਕੇ ਪਏ ਆ। ਆ ਦੇਖੀ, ਚੁੰਝ ਮਾਰ ਰੱਖੀ ਕਰ ਤੋਤਿਆਂ ਦੀ ਰਾਖੀ ਰੱਖਣੀ ਪੈਂਦੀ ਹੈ ਜੀ। ਤੇ ਉਧਰੋਂ ਆਪਣੀ ਅੰਗੂਰਾਂ ਦੀ ਵੱਲ ਦੇਖੋ ਕਿੱਧਰ ਫਿਰਦੀ ਹੈ ਵਿੱਚ ਬਾਂਗਲੇ ਮਾਰੀ।
ਆਹ ਸੀਗੀ ਵੱਲ, ਘੁੰਮ ਕੇ ਇੱਥੇ ਆ ਗਈ।
ਲੋ ਜੀ, ਆਪਾਂ ਧਨੀਏ ਕੀ ਕੁਛ ਆਪਣੇ ਦੇਖੋ। ਵਾਹਵਾ ਸਾਰਾ ਲੈ ਕੇ ਜਾਂਦੇ ਹੁੰਦੇ ਆ ਜੀ। ਊਂ ਵੀ ਤਾਂ ਉਹ ਮੁੜ ਕੇ ਪੱਕ ਜੇ ਹੀ ਜਾਣਾ, ਫਿਰ ਕਿਸੇ ਕੰਮ ਦਾ ਨਹੀਂ ਜਾਂਦਾ। ਸਬਜ਼ੀ ਵਧੀਆ ਲੱਗਦੀ ਹੈ, ਸਵਾਦ ਬਣ ਜਾਂਦੀ ਹੈ। ਅੱਜ ਤਾਂ ਜੱਸੇ ਦਾ ਫੇਵਰੇਟ ਹੈ ਆਲੂ ਛੋਲੀਆਂ ਹੈ।
ਹੂੰ।
ਤੇ ਆਪਣੇ ਨਾ ਦੀਦੀ ਆ ਜਿਹੜੇ ਭੈਣ ਜਗਰਾਉਂ ਵਾਲੇ, ਉਹ ਕਹਿੰਦੇ ਸੀ, ਕਹਿੰਦੇ ਤੁਸੀਂ ਬੋਲੀ ਦੇ ਵਿੱਚ ਜਦੋਂ ਬਣਾਓਗੇ, ਕਹਿੰਦੇ ਛੋਲੇ ਪਾ ਲਿਓ ਭੁੱਜੇ ਹੋਏ, ਕਹਿੰਦੇ ਉਹਦੇ ਨਾਲ ਕੀ ਵੀ ਰੇਸ਼ਾ ਵਗੈਰਾ ਨਹੀਂ ਹੁੰਦਾ, ਨਾ ਸਿਰ ਦਰਦ ਹੋਵੇ। ਪਤਾ ਕੀ ਹੈ ਉਹ ਹੈ, ਭੈਣੇ, ਆਪਾਂ ਨਾ ਸਪੈਸ਼ਲ ਜਸ਼ਨ ਵਾਸਤੇ ਹੀ ਬਣਾਇਆ ਬਸ। ਅਸੀਂ ਤਾਂ ਜਿਹੜਾ ਬਸ ਇੱਕ ਵਾਰੀ ਅੱਜ ਖਾ ਲਿਆ ਖਾ ਲਿਆ, ਆਪਾਂ ਨਹੀਂ ਖਾਂਦੇ, ਜਸ਼ਨ ਨੇ ਕੰਮ ਹੀ ਆਊਗਾ ਉਹ, ਜਸ਼ਨ ਨਹੀਂ ਖਾਣਾ ਹੈਗਾ। ਚਲੋ ਆਏ ਹੋ ਜਾਂਦਾ ਵੀ ਚਲੋ ਜਵਾਕ ਜਿਵੇਂ ਖਾਣਾ ਪਸੰਦ ਕਰਦਾ ਹੈ ਉਵੇਂ ਬਣਾ। ਬਾਕੀ ਭੈਣ ਨੇ ਦੱਸਿਆ, ਜਾਣਕਾਰੀ ਦਿੱਤੀ ਹੈ ਨਾ, ਤਾਂ ਵਧੀਆ ਲੱਗਿਆ ਜੀ ਵੀ ਭੈਣ ਨੇ ਹਨਾ ਕਿਹਾ ਵੀ ਤੁਸੀਂ ਉਹ ਪਾ ਲਓ, ਤੇ ਵਧੀਆ ਲੱਗਿਆ ਭੈਣ ਨੇ ਦੱਸਿਆ ਆਪਾਂ ਨੂੰ। ਚਲੋ ਜੀ, ਮੂਲੀਆਂ ਤਾਂ ਆਪਣੀਆਂ ਆਏ ਹੋ ਗਈਆਂ, ਦੇਖੋ ਜਿਵੇਂ ਸੂੰਗਰੇ ਨਹੀਂ ਹੁੰਦੇ ਇਸ ਤਰ੍ਹਾਂ।
ਸੂੰਗਰੇ ਇਹਨਾਂ ਤੇ ਲੱਗਣੇ ਨੇ।
ਉਹ ਹੋਰ ਹੁੰਦੇ ਆ ਪੁੱਤ ਸੂੰਗਰੇ।
ਉਹ ਵਾਲੇ ਆ ਨਾ ਦੂਜੇ।
ਐਤਕੀ ਮੂਲੀਆਂ ਦਾ ਬੀ ਆਪਣੇ ਨੂੰ ਮਾੜਾ ਆ ਗਿਆ, ਵਧੀਆ ਨਹੀਂ ਸੀਗਾ।
ਸੂੰਗਰੇ ਕਿੰਨਾ ਤੇ ਲੱਗਦੇ ਆ?
ਸੂੰਗਰੇ ਅੱਡ ਹੁੰਦੇ ਆ ਕਿ ਇਹਨਾਂ ਵੀ ਲੱਗਦੇ ਆ ਮੂਲੀਆਂ ਦੇ?
ਅੱਡ ਵੀ ਹੁੰਦੇ ਆ।
ਅੱਡ ਹੁੰਦੇ ਆ ਮੈਨੂੰ ਲੱਗਦਾ।
ਮੈਂ ਕਿਹਾ ਸੀ ਇਹਨਾਂ ਤੇ।
ਲਓ ਜੀ, ਜਸ਼ਨ ਦੇ ਡੈਡੀ ਲੈ ਕੇ ਜਾਂਦੇ ਆ। ਜਿਹੜੀ ਗਾਂ ਸੂਈ ਉਹਦੇ ਵਾਸਤੇ ਚਿੱਟੀ ਤੂੜੀ ਕੱਢ ਗਈ। ਕਈ ਵਾਰੀ ਹਾਂ ਸੀ ਥੱਲੇ ਚਿੱਟੀ ਆ, ਇੱਧਰ ਵੀ ਚਿੱਟੀ ਸੀ।
ਆ ਚਿੱਟੀ ਹੈ ਇੱਧਰ।
ਮੀਂਹਾਂ ਦਾ ਪਾਣੀ ਪੈ ਗਿਆ, ਆਪਣੀ ਤੂੜੀ ਬਹੁਤ ਖਰਾਬ ਹੋਈ ਹੈ।
ਤੇ ਉੱਡੀ ਕਿੰਨੀ ਆ ਆਪਣੀ।
ਆਹ ਵਾਲੀ ਤੂੜੀ ਕੰਮ ਆਊਗੀ।
ਇਸ ਘਾਹ ਦੇ ਘਾਹ ਪਿੱਛੇ ਦਾ ਪਾਉਣੇ।
ਹਾਂ।
ਤੇ ਆਪਣੀ ਉਹ ਨੇਰੀਆਂ ਚ ਕਿੰਨੀ ਉੱਡੀ ਆ।
ਇੰਨੀ ਉੱਡੀ ਤਾਂ ਘੱਟ ਆ ਮੀਂਹ ਆ ਜਿਹੜਾ ਮਹੀਨਾ ਉਹ ਤੋੜਤੀ, ਉਹ ਕਰਤਾ ਨੁਕਸਾਨ। ਅੱਡ ਕਰਤੀ। ਹੁਣ ਇਹ ਬੈਡਿੰਗ ਲਵਾ ਕੇ ਲਿਆਉਣਾ ਸੀ। ਇਹ ਤਾਂ ਭਾਰੀ ਬਹੁਤ ਸੀਗੀ। ਚੱਕ ਰਾਮ ਨਾਮ ਕਰਤਾ ਸਵਾਹਾ। ਚਲੋ ਲੋ ਜੀ, ਆਪਾਂ ਧਰ ਦਿੱਤੀ ਦਾਲ ਸਬਜ਼ੀ ਤੇ ਮੈਂ ਜਾਂਦੀ ਸੀ ਧਾਰ ਕੱਢਣ। ਤੇ ਮੈਂ ਪਹਿਲਾਂ ਮੈਂ ਕਿਹਾ ਅੱਛਾ ਉਹ ਖਾ ਲਾਂ, ਸੰਤਰਾ ਖਾਈ ਜਾਂਦੀ ਸੀ ਕਿੰਨੂ। ਤੇ ਫਿਰ ਮੈਂ ਕਿਹਾ ਧਾਰ ਸਬਜ਼ੀ ਬਣਦੇ ਬਣਦੇ ਜਿਹੜੀ ਤੋਕੜ ਗਾਂ ਉਹਦੀ ਧਾਰ ਕੱਢ ਲਿਆ ਮੈਂ। ਤੇ ਫਿਰ ਆ ਕੇ ਦੁੱਧ ਦੀ ਸਾਂਭਾ ਸਫਾਈ ਕਰਕੇ ਫਿਰ ਮੈਂ ਕਿਹਾ ਚੱਲ ਉਹਦੀ ਕੱਢ ਲੂੰਗੀ ਦੂਸਰੀ ਦੀ। ਹਜੇ ਟਾਈਮ ਤਾਂ 4:20 ਹੋ ਗਏ। ਤੇ ਜਸ਼ਨ ਦੇ ਡੈਡੀ ਮੈਨੂੰ ਲੱਗਦਾ ਲੱਕੜਾਂ ਪਾੜੀ ਜਾਂਦੇ ਆ। ਆਹ ਪਸ਼ੂ ਤਾਂ ਆਪਣੇ ਆ ਤਾਂ ਬਾਹਰ ਹੈ, ਉਹ ਮਾਵਾਂ ਧੀਆਂ ਅੰਦਰ ਹੀ ਆ, ਉਹ ਤਾਂ ਬੈਠੀ ਆ ਆਪਣੀ ਜੂੜੀ ਦਾ। ਕਿਉਂ ਦੁੱਧ ਹੁੰਦਾ ਲੂਹਾ, ਨੀਸਤੀ ਬਹੁਤ ਜ਼ਿਆਦਾ ਹੁੰਦੀ ਹੈ ਲੂਹੇ ਦੁੱਧ ਦੀ। ਤੇ ਜਿੰਨਾ ਚਿਰ ਐਂ ਹੋ ਜਾਂਦਾ ਵੀ ਨੱਕੋ ਨੱਕ ਨਹੀਂ ਹੁੰਦੀ, ਆਪਾਂ ਓਨਾ ਚਿਰ ਚੰਘਾਈ ਜਾਂਦੇ ਹਾਂ। ਜਦੋਂ ਆਪੇ ਹਟ ਜਾਂਦੀ ਹੈ, ਮੂੰਹ ਜਿਹਾ ਖੁੱਲ੍ਹਣੋਂ ਹਟ ਜਾਂਦੀ ਹੈ ਵੀ ਹੁਣ ਨਹੀਂ ਚੁੰਘਦੀ, ਜਾਂ ਥੱਕ ਜਾਂਦੀ ਹੈ ਜਾਂ ਰੱਜ ਜਾਂਦੀ ਹੈ, ਪਤਾ ਨਹੀਂ, ਪਰ ਦੁੱਧ ਸੋਹਣਾ ਚੁੰਘ ਜਾਂਦੀ ਹੈ ਵਧੀਆ। ਤੇ ਗੱਲ ਕਰ ਵਧੀਆ ਬੈਠੀ ਰਹਿੰਦੀ ਹੈ ਰੱਜ ਕੇ। ਲਓ ਜੀ, ਜਸ਼ਨ ਦੇ ਡੈਡੀ ਲੱਕੜਾਂ ਪਾੜੀ ਜਾਂਦੇ ਆ। ਔਖਾ ਕੰਮ ਹਨਾ। ਉਹ ਪਾਥੀਆਂ ਨਹੀਂ ਆਪਣੀਆਂ ਸੁੱਕਦੀਆਂ, ਜੇ ਪਾਥੀਆਂ ਸੁੱਕ ਜਾਣ ਬੰਦਾ ਇੱਕ ਲੱਕੜ ਲਾ ਕੇ ਦੋ ਇੱਕ ਪਾਥੀ ਲਾ ਲੇ, ਇੱਕ ਤੋੜ ਕੇ ਵਿਚਾਲੋਂ ਭੰਨ ਕੇ। ਮੌਸਮ ਜਿਹਾ ਸੁੱਕਣ ਨਹੀਂ ਦਿੰਦਾ। ਖਾ ਗਿਆ ਭਾਈ ਕਿੰਨੂ? ਖਾ ਗਿਆ ਕਿੰਨੂ? ਇਹ ਰਹਾ, ਮੈਂ ਵੀ ਖਾ ਗਈ ਤੇ ਡੈਡੀ ਦਾ ਰਹਿ ਗਿਆ ਇੱਕ।
ਪਾਪੇ ਨੇ ਖਾਣਾ।
ਪਾਪਾ ਨਹੀਂ ਖਾਂਦਾ, ਪਾਪਾ ਠੰਡ ਦੇ ਵਿੱਚ ਕਿੰਨੂ ਨਹੀਂ ਖਾਂਦਾ। ਪਾਪਾ ਨੂੰ ਸਾਹ ਦੀ ਸ਼ਿਕਾਇਤ ਹੋ ਜਾਂਦੀ ਹੈ ਨਾ, ਫਿਰ ਖਾਂਦਾ ਨਹੀਂ। ਲਓ ਜੀ, ਜਸ਼ਨ ਦੇ ਡੈਡੀ ਪਾੜੀ ਜਾਂਦੇ। ਹਾਉ ਸੌਖੀ ਨਹੀਂ ਪਾੜ ਜਾਂਦੀ ਜਿਹੜੀ ਉਹ ਪਈ ਹੈ। ਹੈਂ, how ਪਈ ਮਿੰਟ ਚ ਪਾੜ ਜਾਂਦੀ ਉਹ। ਉਹਦੀ ਹੈ ਬਰਕੈਣ ਦੀ ਹੈ ਨਾ।
ਕਿਹੜੀ?
ਹਾਉ ਸੁੱਕੀ ਜਿਹੀ ਪਈ ਹੈ ਨਾ ਪੁੱਤ, ਆਹ ਛੋਟੀ ਜਿਹੀ ਡੇਕ ਹੈ ਕਿ ਬਰਕੈਣ ਹੈ।
ਆ ਪਈ ਓਏ।
ਦੇਖੇਗੀ ਮੈਨੂੰ।
ਆਹਾ ਵਾਲੀ, ਆਹਾ ਮਿੰਟ ਚ ਬਣ ਜਾਂਦੀ।
ਇਹ ਸਿੱਧੀ ਲਾ ਲਿਓ।
ਹੂੰ, ਸਿੱਧੀ ਬਾਹਲੀ ਸਿੱਧੀ ਨੂੰ ਚੜ੍ਹਦੀ ਨਹੀਂ ਪੁੱਤ, ਟਾਈਮ ਬੜਾ ਲੱਗਦਾ। ਚਲੋ ਜੀ, ਮੈਂ ਕੱਢਦੀ ਹਾਂ ਧਾਰਾਂ, ਇੰਨੇ ਆਪਣੀ ਸਬਜ਼ੀ ਬਣ। ਮੇਰੀ ਗੱਲ ਸੁਣ, ਜੇ ਮੈਂ ਲੇਟ ਹੋ ਗਈ, ਮਤਲਬ ਹੁਣ ਤਾਂ ਮੈਂ ਧਾਰ ਕੱਢਦੀ ਹਾਂ, ਹਜੇ ਸੀਟੀ ਤਾਂ ਖੈਰ ਇੱਕ ਵੀ ਨਹੀਂ ਵੱਜੀ, ਤੇ ਮੈਂ ਤੈਨੂੰ ਬੋਲ ਮਾਰੂੰਗੀ, ਗੈਸ ਬੰਦ ਕਰ ਦੇਗਾ? ਪੱਕੀ ਗੱਲ ਹੈ? ਪਹਿਲਾਂ ਦੱਸ। ਚਲੋ ਜੀ, ਆਪਾਂ ਚੱਲੀਏ ਹੁਣ। ਆ ਜਾ ਹੁਣ। ਲਓ ਜੀ, ਲੱਕੜਾਂ ਲੈ ਕੇ ਆਏ ਦੋਨੇ ਪਿਓ ਪੁੱਤ। ਪਟਾਕੇ ਪਈ ਜਾਂਦੇ ਸਾਡੇ। ਬਹੂ ਲਿਆ ਆ ਗਈ ਇੱਕ ਨਵੀਂ, ਔਡਾਂ 'ਚ ਇੱਕ ਬੋਟ ਵੱਧ ਗਈ। ਦੁੱਧ ਤਾਂ ਨਿਕਲਦਾ ਦੇਖ ਕੇ ਪੁੱਤ, ਹੌਲੀ ਹੌਲੀ ਨੀਵਾਂ ਹੋਣਾ ਪਊ। ਖੜ ਜਾ, ਮੈਂ ਕੱਪੜੇ ਪਰੇ ਕਰਦੀ ਆ।
ਰੇਤਾ ਲੱਗ ਗਿਆ।
ਕੋਈ ਨਹੀਂ ਰੇਤੇ ਦਾ।
ਇਹਦੇ ਹੱਥ
ਮੇਰੇ ਵਾਲੀ ਤੇ ਕਿ ਉਸ ਤੇ ਕੋਈ ਨਹੀਂ, ਰੇਤੇ ਦਾ ਕੀ ਚੜ ਗਿਆ। ਲੈ ਲਓ ਜੀ, ਮੈਂ ਆਟਾ ਗੁੰਨ ਲਿਆ, ਦੁੱਧ ਸਾਂਭਦੀ ਹਾਂ। ਹੈਂ?
ਅੱਜ ਨਹੀਂ ਸੁੱਕਦੇ ਸੀ, ਮੈਂ ਅੱਜ ਔਖਾ ਹੋ ਜਾਂਦਾ।
ਹੂੰ, ਉਹ ਲਿਬੜ ਗਿਆ ਸਾਰਾ ਕੋਟ।
ਤੇ ਕਿੱਦੇ ਦਾ ਤਾਂ ਪਾਈ ਜਾਂਦਾ।
ਕਿੱਦੇ ਦਾ ਪਾ ਗੱਪੀ ਦੇਖੀ।
ਦੱਸੋ ਜੇ ਕੱਲ ਤਾਂ ਕੱਢ ਕੇ ਦਿੱਤੇ ਨੇ।
ਕੱਲ ਕਿਉਂ?
ਪੁੱਤਰਾ ਹੋਵੇ।
ਬਾਲ ਕਿੱਦੇ ਕਟਾ ਕੇ ਆਏ?
ਪਰਸੋਂ ਕੱਢਿਆ ਪੁੱਤ। ਤੇ ਬਿੰਦੀ ਪਾਉਣਾ, ਫਿਰ ਸਕੂਲ ਵੀ ਜਾਣਾ ਪੁੱਤ, ਐ ਮੋਟੇ ਸੁੱਕਦੇ ਨਹੀਂ। ਝਾੜ ਲੈ ਇਹਨੂੰ ਚੱਜ ਨਾਲ। ਏ ਲਓ ਜੀ, ਦੁੱਧ ਸਾਂਭਾਂ ਮੈਂ। ਆ ਗਿਆ, ਆ ਗਿਆ, ਆ ਗਿਆ। ਆਟਾ ਵੀ ਢਕਣਾ ਹਜੇ, ਇਹਨੂੰ ਬਾਹਰ ਕੱਢ ਦਿੰਨੇ ਲੱਕੜ ਨੂੰ। ਇੰਨੀਆਂ ਲੱਕੜਾਂ ਕਰਤੀਆਂ ਪਿਓ ਪੁੱਤਾਂ ਨੇ, ਕਹਿੰਦੇ ਮੀਂਹ ਦਾ ਕੀ ਤਸੱਲੀ ਹੈ। ਔਖੀਆਂ ਬਹੁਤ ਆ ਜੀ ਬਾਲਣੀਆਂ ਆ। ਪਰਸੋਂ ਜਿੱਦੇ ਜਸ਼ਨੇ ਦੀਆਂ ਪੈਂਟਾਂ ਲਿਆਂਦੀਆਂ, ਟਿਫਨ ਲਿਆ ਕੇ ਦਿੱਤਾ ਜਸ਼ਨੇ ਨੂੰ। ਇਹ ਜਸ਼ਨ ਨੂੰ ਲਿਆ ਕੇ ਦਿੱਤੀ ਆ, ਕੱਲੀ ਆਹ ਵਾਲਾ ਕਵਰ ਲਿਆ ਕੇ ਦਿੱਤਾ। ਇਹ ਹੈਗਾ ਮਿਲਟਨ ਦਾ। ਹਾਂ ਪੁੱਤ। ਤੇ ਆ ਡੱਬੀਆਂ ਪਿਛਲੀਆਂ ਪਹਿਲਾਂ ਵਾਲੇ ਟਿਫਨ ਦੀਆਂ ਸਹੀ ਪਈਆਂ ਸੀ, ਕਵਰ ਜਮਾ ਫਟ ਗਿਆ ਸੀ, ਪਾਟ ਗਿਆ ਸੀ। ਮੇਰਾ ਪੁੱਤ ਦੁੱਧ ਨਿਕਲ ਜੂਗਾ ਹੁਣ ਮੈਂ। ਤੇ ਫਿਰ ਆਹ ਕਰ ਕਵਰ ਲਿਆ ਕੇ ਦਿੱਤਾ ਕੱਲਾ। ਊਂ ਇਹ ਸਾਡੇ ਸਾਰਾ ਕੁਝ ਟਿਫਨ ਬੋਲੇ 300 ਦਾ, ਤੇ ਆਪਾਂ ਨੂੰ ਜਿਹੜਾ ਕਵਰ ਆ 120 ਰੁਪਿਆਂ ਚ ਮਿਲ ਗਿਆ। ਹਟ ਜਾ, ਸੰਗਲ ਤੜਾ ਜੂਗੀ। ਮੈਂ ਤਾਂ ਕੰਮ ਕਰਦੀ ਆ ਪੁੱਤ, ਰੋਟੀ ਪਕਾਉਣੀ ਆ ਟਾਈਮ ਨਾਲ, ਦੁੱਧ ਕੱਢਦੀ ਆ। ਲਓ ਜੀ, ਮੰਮੀ ਪਿਆਉਂਦੇ ਆ ਪਾਣੀ, ਤੇ ਨਹਾ ਲਓ ਤੁਸੀਂ ਪਿਓ ਪੁੱਤ ਦੋਨੇ ਹੁਣ। ਬਾਰੀ ਨਾਲ ਪਾਣੀ ਆਏ ਉਬਲੀ ਜਾਂਦਾ ਹੈਗਾ। ਗੀਜ਼ਰ ਦੀ ਹਰੀ ਬੱਤੀ ਬੰਦ ਹੋ ਰਹੀ ਹੈ।
ਲਓ ਜੀ, ਆਪਾਂ ਲੱਗ ਗਏ ਰੋਟੀਆਂ, ਟਾਈਮ 6:30 ਹੋ ਗਏ। ਬਸ ਪਕਾ ਦੀਆਂ ਮੈਂ ਰੋਟੀਆਂ ਤਾਂ ਡੈਡੀ ਨੇ ਖਾ ਲਈ, ਜਸ਼ਨ ਨੇ ਨਹੀਂ ਖਾਧੀ ਹਜੇ, ਕਿਉਂਕਿ ਉਹਨੇ ਜਿਹੜੀ ਬਣਾਈ ਸੀ ਉਹ ਖਾ ਲਈ, ਫਿਰ ਕਿੰਨੂ ਖਾ ਲਿਆ, ਕਹਿੰਦਾ ਹਜੇ ਭੁੱਖ ਨਹੀਂ, ਠਹਿਰ ਕੇ ਖਾਊਗਾ।
ਲੈ।
ਤੇ ਜਸ਼ਨ ਦੇ ਡੈਡੀ ਜਾਂਦੇ ਦੁੱਧ ਪਾਉਣ। ਤੇ ਬਾਕੀ ਜੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਾਂਗੇ। ਤੇ ਜੇਕਰ ਵਲੌਗ ਵਧੀਆ ਲੱਗਿਆ, ਲਾਈਕ ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਵੀਡੀਓ ਨੂੰ ਕਰਿਆ ਜੀ ਫੁੱਲ ਵਾਚ ਤੇ ਸੋਹਣੇ ਸੋਹਣੇ ਕਮੈਂਟ ਕਰਨ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਆਹ ਕੰਜਰਾ ਆ ਦੂਜੀ ਗੰਢ ਕਾਲੀ ਦਾ ਛੋਟੀ ਰੋਲਣੀ ਚ।
ਹਾਂ।
ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਲਾਈਕ ਫੋਲੋ ਜ਼ਰੂਰ ਕਰਿਓ।
ਫੋਲੋ ਨਹੀਂ, ਸਬਸਕ੍ਰਾਈਬ।
ਸਬਸਕ੍ਰਾਈਬ ਕਹਿੰਦੇ ਹੋ।
ਹਮ।